ਵੈਕਟ ਜੀ ਕੀ ਫੜੇ ਵੀਰ ਜੀ ਬੇਨਤੀ ਆ ਵੀ ਸਵੇਰੇ ਪੌਣੇ ਕ ਚਾਰ ਦਾ ਟਾਈਮ ਸੀ ਤੇ ਜਿਤਨਾ ਰੋਹ ਚੱਲੀਦਾ ਉਤਨਾ ਹੀ ਚੱਲ ਕੇ ਆਉਣਦੇ ਆ ਕੋਈ ਕਾਲੀ ਨਹੀਂ ਕੋਈ ਕੁਛ ਨਹੀਂ ਆ 35 ਦੀ ਸਪੀਡ ਸੀ ਤੇ ਨਾ ਇਹਦੇ ਉੱਤੇ ਕੋਈ ਲਾਈਟ ਆ ਨਾ ਕੋਈ ਰੇਡੀਅਮ ਟੇਪ ਆ ਚਾਨਣ ਕੀ ਇਕਦਮ ਹੀ ਰੋਡ ਛੋਟੇ ਤੋਂ ਵੱਡਾ ਹੋ ਜਾਂਦਾ ਤੇ ਪਤਾ ਹੀ ਨਹੀਂ ਲੱਗਦਾ ਵੀ ਕਿਧਰ ਨੂੰ ਜਾਣਾ ਤੇ ਕਿਧਰ ਨੂੰ ਨਹੀਂ ਅਨੇਕਾ ਹੀ ਨੁਕਸਾਨ ਹੋਇਆ ਹੁਣ 5-6 ਲੱਖ ਰੁਪਏ ਦਾ ਨੁਕਸਾਨੇ ਦਾ ਹਰਜਾਨਾ ਕੌਣ ਭਰੂਗਾ ਵੀਰ ਜੀ ਕਿੱਥੋਂ ਆ ਰਹੇ ਮੈਂ ਵੀਰ ਜੀ ਆ ਰਿਹਾ ਪਠਾਨਕੋਟ ਤੋਂ ਤੇ ਠਿੱਕੀਵੰਡ ਮੈ ਜਾਣਾ ਤੇ ਇਹ ਸਿੱਧਾ ਡਿਵਾਇਡਰ ਤੇ ਚੜਦਾ ਸਿੱਧੀ ਡਿਵਾਇਡਰ ਤੇ ਜਿੱਦੀ ਤਰੀ ਆਉਂਦੀ ਮਤਲਬ ਆਟੋਮੈਟਿਕ ਲਾਈਟ ਕੁਛ ਨਹੀਂ ਹੈ ਕੋਈ ਰੇਡੀਅਮ ਨਹੀਂ ਗਈ ਜਦੋਂ ਡਿਵਾਇਡਰ ਆਉਂਦਾ ਪਤਾ ਨਹੀਂ ਲੱਗਦਾ ਸੈਂਟਰੀ ਵੀ ਡਿਵਾਇਡਰ ਆ ਗਿਆ ਜਾਂ ਨਹੀਂ ਆ ਗਿਆ ਇਹ ਨਹੀਂ ਵੀ ਇਹ ਲੱਗੀ ਗੱਡੀਆਂ ਨੇਕਾ ਹੀ ਲਗੀਆਂ ਹੈ ਹਰ ਮਤਲਬ ਸੀਜ਼ਨ ਦੇ ਵਿੱਚ 10-15 ਗੱਡੀਆਂ ਲੱਗਦੀਆਂ ਲੱਗਦੀਆਂ ਕਿੰਨਾ ਕੁ ਨੁਕਸਾਨ ਹੁੰਦਾ ਨੁਕਸਾਨ ਘੱਟੋ ਘੱਟ 5.5 ਲੱਖ ਰੁਪਏ ਦਾ ਜੀ ਇਹ ਗੱਡੀ ਦਾ ਨੁਕਸਾਨ ਆ ਹਾਂ ਜੀ ਗੱਡੀ ਦਾ ਗੱਡੀ ਦਾ ਗੱਡੀ ਦਾ ਗੱਡੀ ਮਤਲਬ ਹੈਵੀ ਗੱਡੀਆਂ ਹੁਣ ਸਮਾਨ ਬੜਾ ਮਹਿੰਗਾ ਹੈ ਜੀ ਤਾਂ ਕਰਕੇ ਨੁਕਸਾਨ ਬਹੁਤ ਹੈ ਹੁਣ ਮਾਰਤੀ ਲੰਦਾ ਜੀ ਕੀ ਨਾਮ ਹੈ ਮੇਰਾ ਨਾਮ ਗੁਰਸਾਬ ਸਿੰਘ ਹੈ ਜੀ ਮੈਂ ਹੀ ਚਲਾਉਂਦੇ ਆ ਗੱਡੀ ਤੇ ਤੁਹਾਡਾ ਕੋਈ ਜਾਨੀ ਨੁਕਸਾਨ ਨਹੀਂ ਨਹੀਂ ਜਾਨੀ ਨੁਕਸਾਨ ਕੋਈ ਨਹੀਂ ਗਾ ਗੱਡੀ ਦਾ ਨੁਕਸਾਨ ਬਹੁਤ ਜ਼ਿਆਦਾ ਜੀ ਹਾਂ ਸਿੱਟਾਲ ਜੀ ਸਾਰਿਆਂ ਨੂੰ ਬੇਨਤੀ ਹੈ ਕਿ ਇਹਦਾ ਡਵਾਈਡਰ ਬਣਿਆ ਹੈ ਇਹ ਬਹੁਤ ਜ਼ਿਆਦਾ ਨੁਕਸਾਨ ਕਰ ਰਿਹਾ ਲੋਕਾਂ ਦਾ ਇੱਕ ਰਾਤੀ ਵੀ ਗੱਡੀ ਵਜੀ ਹੈ ਸਾਡਾ ਜੋ ਘਰ ਵੀ ਹੈ ਉਹ ਵੀ ਇਸ ਸੜਕ ਦੇ ਉੱਤੇ ਹੈ ਅਸੀਂ ਘਰੋਂ ਸਾਨੂੰ ਨਿਕਲਣਾ ਇੰਨਾ ਮੁਸ਼ਕਲ ਹੋਇਆ ਪਿਆ ਕਿ ਸਾਨੂੰ ਬਹੁਤ ਧਿਆਨ ਨਾਲ ਘਰੋਂ ਨਿਕਲਣਾ ਪਿਆ ਰੌਂਗ ਸਾਈਡ ਚੱਲਦੇ ਆ ਪਰਲੀ ਸਾਈਡ ਸੜਕ ਵੀ ਟੁੱਟੀ ਹੈ ਸਾਰੀ ਜਦੋਂ ਕੱਲ ਪਰਸੋਂ ਹੀ ਸਾਡੇ ਬੇਗਾਰੀ ਇੱਕ ਗੱਡੀ ਦਾ ਐਕਸੀਡੈਂਟ ਵਜ੍ਹੀ ਟਰਾਲੀ ਦੇ ਵਿੱਚ ਉਹਦਾ ਵੀ ਬਹੁਤ ਨੁਕਸਾਨ ਹੋਇਆ ਔਰ ਆਦ ਇੱਕ ਟਰੱਕ ਲੱਜ ਗਿਆ ਡਾਇਵਾਇਡਰ ਦੇ ਵਿੱਚ ਇਹਦਾ ਵੀ ਬਹੁਤ ਜ਼ਿਆਦਾ ਨੁਕਸਾਨ ਹੋ ਚੁੱਕਾ ਹੈ ਇਸ ਕਰਕੇ ਇਹ ਡਾਇਵਾਇਡਰ ਨੂੰ ਚੁੱਕਿਆ ਜਾਵੇ ਇੱਥੋਂ ਫੇਰ ਕੋਈ ਹਾਲਿਆ ਨਹੀਂ ਜੇ ਸੜਕਦਾ ਹੋਈ ਹੱਲ ਕੀਤਾ ਜਾਵੇ ਜਾਂ ਡਾਇਵਾਇਡਰ ਦਾ ਪੱਕਾ ਹੱਲ ਕੀਤਾ ਜਿਹੜਾ ਲੋਕਾਂ ਦਾ ਨੁਕਸਾਨ ਹੋਵੇ ਅਸੀਂ ਤਾਂ ਘਰੋਂ ਨਿਕਲਣਾ ਮੁਸ਼ਕਲ ਹੋਇਆ ਪਿਆ ਹੈ ਬਹੁਤ ਔਖਾ ਨੂੰ ਘਰੋਂ ਆਪਣੀ ਕੋਈ ਚੀਜ਼ ਕਰਨੀ ਬੜੇ ਧਿਆਨ ਨਾਲ ਕਰਨੀ ਪੈਂਦੀ ਹੈ ਕੋਈ ਸਾਡੇ ਘਰ ਹੀ ਨਾ ਆਨ ਕੇ ਵਜੇ ਵਿੱਚ ਇਸ ਕਰਕੇ ਦਾ ਕੋਈ ਪੱਕਾ ਹੱਲ ਕੀਤਾ ਜਾਵੇ ਬੇਨਤੀ ਇਹ ਕਮੇਟੀ ਘਰ ਜਾਂ ਕਿ ਪ੍ਰਸ਼ਾਸਨਿਕ ਅਧਿਕਾਰੀ ਜਾਂ ਕਿ ਲੀਡਰ ਨੂੰ ਨੇ ਰਾਜਨੀਤੀ ਪਾਰਟੀ ਨੇ ਨੇ ਕਿਹਾ ਸਰਕਾਰ ਨੂੰ ਨਹੀਂ ਕਿਹਾ ਵੀ ਇਹਦਾ ਹੱਲ ਕੀਤਾ ਜਾਏ ਕਮੇਟੀ ਵਾਲਿਆਂ ਨੂੰ ਬੜੀ ਧੀਰੀ ਗੜੀ ਸੜਕ ਉੱਟੀ ਆ ਉੱਥੇ ਆਉਂਦੇ ਆ ਗਟਕੇ ਦੇ ਦੋ ਟਿੱਪਰ ਫੁੱਟ ਕੇ ਚੱਲ ਜਾਂਦੇ ਆ ਉਹ ਜਦੋਂ ਸੜਕ ਵਗਦੀ ਆ ਉਹ ਫਿਰ ਘੱਟੇ ਨਾਲ ਮਿੱਟੀ ਉੱਡੜ ਜਾਂਦੀ ਆ ਦੋਸਤ ਟੋਏ ਪੈ ਜਾਂਦੇ ਆ ਸਾਰੀ ਦਿਹਾੜੀ ਹੁਣ ਕਮਾਦ ਵਾਲੀਆਂ ਟਰਾਲੀਆਂ ਵੀ ਚੱਲ ਪਈਆਂ ਸਭ ਰੌਂਗ ਸਾਈਡ ਹੀ ਚੱਲਦੇ ਜੰਨੀਆਂ ਗੱਠੇ ਵਾਲੀਆਂ ਟਰਾਲੀਆਂ ਸਭ ਰੌਂਗ ਸਾਈਡ ਚੱਲਦੀਆਂ ਇਸ ਕਰਕੇ ਬਹੁਤ ਨੁਕਸਾਨ ਸਾਡਾ ਘਰ ਵਾਲੇ ਬਹੁਤ ਔਖਾ ਬੈਠ ਰਹਿਣਾ ਇਹ ਡੇਰਾ ਰੋਡ ਜਿਹੜਾ ਫਤਿਹਗੜ ਚੂੜੀਆਂ ਪੈਟਰੋਲ ਪੁਪਾ ਇੱਥੇ ਅਕਸਰ ਹੀ ਇਤਿਹਾਸੇ ਵਾਪਸ ਆ ਬੀਤੀ ਰਾਤ ਫੇਰੇ ਇੱਕ ਟਰਾਲਾ ਪਟਿਆ ਇਹ ਡਵਾਈਡਰ ਦਾ ਜਿਹੜਾ ਡਵਾਈਡਰ ਦੇ ਕਾਰਨ ਜਿਹੜਾ ਨੁਕਸਾਨ ਹੁੰਦਾ ਕਿ ਜੇ ਤੁਸੀਂ ਇੱਥੇ ਲੱਗੇ ਰਹਿੰਦੇ ਹਾਂ ਹਾਂਜੀ ਅਸੀਂ ਇੱਥੇ ਕਈ ਵਾਰੀ ਵੇਖਿਆ ਜੀ ਇੱਥੇ ਜਦੋਂ ਗੱਡੀ ਵਜਦੀ ਇਸ ਦੀ ਡੁਆਇਟਰ ਦੇ ਵਿੱਚ ਆ ਕੇ ਵਜਦੀ ਹੈ ਹਾਂਜੀ ਜਾਂ ਤਾਂ ਡੁਆਇਟਰ ਟਾਇਆ ਜਾਏ ਜਾਂ ਗਵਰਨਮੈਂਟ ਵੱਲੋਂ ਉਹ ਲੈਟਾ ਲਿਆ ਜਾਂ ਜਾਣ ਤੇ ਜਿਹੜਾ ਜਾਂ ਪਿੱਛੇ ਵੈਰੀਫਿਕੇਸ਼ਨ ਲਾਇਆ ਜਾਏ ਕਿ ਹਰ ਇੱਕ ਗੱਡੀ ਵਾਲੇ ਨੂੰ ਪਤਾ ਲੱਗੇ ਬਾਜੀ ਇੱਥੇ ਅੱਗੇ ਡੁਆਟਰ ਲੱਗਾ ਆ ਹਾਂਜੀ ਹਰ ਇੱਕ ਬੰਦਾ ਨੁਕਸਾਨ ਤੁਸੀਂ ਇੱਥੇ ਲੱਗੇ ਰਹਿੰਦੇ ਕਿ ਨਹੀਂ ਜਾ ਕੇ ਕਮੇਟੀ ਘਰ ਆ ਜਾਂ ਹੋਰ ਕਿਹਨੇ ਅਧਿਕਾਰੀ ਨੂੰ ਨਹੀਂ ਕਿਹਾ ਜੀ ਇਹਦਾ ਕਈ ਵਾਰੀ ਇਹਨਾਂ ਕਿਹਾ ਹੈ ਇੱਥੇ ਡੁਆਟਰ ਲੱਾਇਆ ਜਾਏ ਨਹੀਂ ਰੋਕਦੇ ਕੋਈ ਨਹੀਂ ਥੋਟ ਹੁੰਦੇ ਨਾਲ ਇੱਥੇ ਲੇਟਾ ਜਾਂਦੀਆਂ ਨੇ ਸਾਰੀ ਲੜਕੀਆਂ ਕੋਈ ਲੜਨੀ ਚਾਹਦੀ ਇੱਥੋਂ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਇੱਥੇ ਮਿਕਰੇ ਪੈਸੇ ਪਾਉਂਦੇ ਸਨ ਉਹਨੂੰ ਬਹੁਤ ਬਹੁਤ ਇਹ ਦੇ ਚੌਥੇ ਪੰਜਵੇਂ ਦਿਨ ਕੋਈ ਨਾ ਕੋਈ ਕਦੀ ਕਾਰ ਵਜ ਜਾਂਦੀ ਨਹੀਂ ਕਾਰ ਵਜ ਜਾਂਦਾ ਲੋਕਾਂ ਦੇ ਸੱਤਾਂ ਬੇਟਾਂ ਬਹੁਤ ਲੱਗਦੀਆਂ ਡਿਵਾਈਡਰ ਪਤਾ ਹੀ ਨਹੀਂ ਲੱਗਦਾ ਲੋਕਾਂ ਨੂੰ ਕੋਈ ਵੋਟ ਨਹੀਂ ਆਉਂਦੇ ਕੋਈ ਬਲੈਰ ਨਹੀਂ ਕੁਝ ਨਹੀਂ ਆ ਇਹਦਾ ਕੋਈ ਹੱਲ ਹੋਣਾ ਚਾਹੀਦਾ ਵਾ ਕੋਈ ਹੱਲ ਹੋਣਾ ਚਾਹੀਦਾ ਜਾਂ ਪੀਡਬਲ ਬਣਾਉਣਾ ਚਾਹੀਦਾ ਬਹੁਤ ਨੁਕਸਾਨ ਹੁੰਦਾ ਲੋਕਾਂ ਦਾ ਰਾਤੀ ਵੀ ਸਾਢੇ 3 ਵਜੇ ਗੱਡੀ ਵੱਜੀ ਆ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋਇਆ ਗੱਡੀ ਵਾਲਿਆਂ ਦਾ ਵੀ ਸਿਰਫ ਇਹ ਡਿਵਾਈਡਰ ਦੇ ਕਾਰਨ ਹੋਇਆ ਜੀ ਡਿਵਾਈਡਰ ਨੂੰ ਹਟਾਉਣਾ ਚਾਹੀਦਾ ਜਾਂ ਇੱਥੇ ਵੜ ਲਾ ਕੇ ਬਹੁਤ ਨੁਕਸਾਨ ਦੇ ਚੌਥੇ ਪੰਜਵੇਂ ਦਿਨ ਕੋਈ ਕਾਰ ਕੋਈ ਨਾ ਕੋਈ ਵੱਜੀ ਰੰਦੀ ਹੈ ਇਸ ਜਗ੍ਹਾ ਤੇ ਇਹਦਾ ਉਹ ਜਾਂ ਬੋਰ ਲਾਉਣਾ ਚਾਹੀਦਾ ਜਾਂ ਇਹਨੂੰ ਹਟਾਉਣਾ ਹਟਾਉਣਾ ਚਾਹੀਦਾ ਵਾ ਜਿੱਦਾਂ ਬਟਾਲਾ ਰੋਡ ਤੋਂ ਆ ਰਿਹਾ ਵਾ ਏ ਕਾ ਕੇ ਕਿਸੇ ਦਾ ਨੁਕਸਾਨ ਨਾ ਹੋਵੇ ਜਾਨ ਮਾਨੀ ਉਹ ਗੱਡੀਆਂ ਦੇ ਸੱਟਾਂ ਪੇਟਾਂ ਲੱਗਦੀਆਂ ਪਿੱਛੇ ਗੱਡੀ ਨੂੰ ਆ ਪਿੱਛੇ ਦੀ ਬਤੀ 2-3 ਮਹੀਨੇ ਪਹਿਲਾਂ ਕੋਈ ਨਾ ਕੋਈ ਵੱਜੀ ਰੇ ਹੱਲ ਕੀਤਾ ਜਾਵੇ